ਉਤਾਰ ਸਿੰਘ ਸੰਧਵਾ ਉਹਨਾਂ ਨੇ ਕਿਹਾ ਸੀਗਾ ਕਿ 4 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ ਜਾਊਗਾ ਨਸ਼ਾ ਖਤਮ ਕਰ ਦਿੱਤਾ ਜਾਊਗਾ 4 ਮਹੀਨੇ ਇੱਕ ਵਾਰ ਨਹੀਂ ਦੋ ਵਾਰ ਨਹੀਂ 4 ਮਹੀਨੇ 10 ਵਾਰ ਲੰਘ ਚੁੱਕਿਆ ਤੁਸੀਂ ਇਹ ਕਹਿ ਦਿਓ ਸ਼ਹਿਰੀ ਲੋਕ ਕਿ ਚੋਰੀਆਂ ਹੋ ਰਹੀਆਂ ਦੁਕਾਨਾਂ ਤੇ ਤੁਹਾਨੂੰ ਕਹਿੰਦੇ ਚੌਕੀਦਾਰ ਰੱਖ ਲਓ ਤੈਨੂੰ ਵੀ ਤਾਂ ਰੱਖੇ ਹੋਏ ਆ ਕੇ ਤੁਸੀਂ ਸਿਰਫ ਉਹੀ ਕਰਨਾ ਕਿ ਘੱਟ ਬੱਤੀ 24 ਇੰਚ 38 ਇੰਚ ਪਟਾਕੇ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ ਰਾਖੀ ਤੁਸੀਂ ਜਿਹੜੀ ਆ ਲੁਟੇਰਿਆਂ ਚੋਰਾਂ ਚੱਕਰ ਲਿਆ ਕਰਦੀ ਆ ਹੁਣ ਵੀ ਬਾਦਖਾਨ ਚ ਬੋਲ ਰਿਹਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਚਾਹੁੰਦਾ ਖੜੇ ਕਿਸੇ ਮੁੱਦੇ ਤੇ ਨਸ਼ਿਆਂ ਤੇ ਬਹਿਸ ਕਰਨੀ ਚਾਹੁੰਦਾ ਜਿਹੜੇ ਤੇ ਮੁੱਦੇ ਤੇ ਕਰਨੀ ਚਾਹਣਾ ਕਿਸਾਨਾਂ ਦਾ ਭਲਾ ਕਰਦਾ ਦੁਕਾਨਦਾਰਾਂ ਦਾ ਭਲਾ ਕਰਦਾ 10 ਕਿੰਨਾ ਭਲਾ ਕੀਤਾ ਕਿਹਨੇ ਮੁੱਦੇ ਦੇ ਬਹਿਸ ਕਰਨੀਆਂ ਹਰ ਮੁੱਦੇ ਤੇ ਥੋੜੀ ਸਰਕਾਰ ਫੇਲ ਹੋ ਚੁੱਕੀ ਆ ਆਜ਼ਰੀਨ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਜਿਹੜੇ ਨੇਤਾ ਜੀ ਬੋਲ ਕੇ ਗਏ ਉਹਨੂੰ ਦੱਸ ਦਈਏ ਕਿ ਜਿਹੜਾ ਵੀਰ ਮਾਰਿਆ ਗਿਆ ਉਹਦਾ ਨਾਮ ਨਰਿੰਦਰਦੀਪ ਆ ਤੇ ਸਿਰਫ ਬੋਲ ਕੇ ਚਲੇ ਜਾਣ ਦੇ ਨਾਲ ਇਨਸਾਫ ਨਹੀਂ ਮਿਲਦੇ ਡਟਣਾ ਪੈਂਦਾ ਮੈਦਾਨ ਦੇ ਵਿੱਚ ਜਿੱਥੋਂ ਤੱਕ ਪੰਜਾਬ ਸਰਕਾਰ ਦਾ ਇੱਕ ਪੁਲਿਸ ਸਟੇਟ ਜਿਹੜਾ ਖੜਨ ਦਾ ਖੜਾ ਕਰਨ ਦਾ ਉਰਾਦਾ ਹੈਗਾ ਉਹਦੇ ਬਾਰੇ ਪਹਿਲਾਂ ਵੀ ਕਾਫੀ ਬੁਲਾ ਰਹਿਆਂ ਨੇ ਬੋਲਿਆ ਪਰ ਜਿਹੜਾ ਇਹ ਕੁਛ ਕੀਤਾ ਜਾ ਰਿਹਾ ਕਿ ਯੋਧ ਨਸ਼ਿਆਂ ਦੇ ਵਿਰੁੱਧ ਪਰ ਇਹ ਯੋਧ ਨਸ਼ਿਆਂ ਦੇ ਵਿਰੁੱਧ ਕਿੰਨਾ ਕੋ ਹਕੀਕੀ ਆ ਇਸ ਗੱਲ ਨੂੰ ਜਰਾ ਸਮਝਣਾ ਪਏਗਾ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਪੰਜਾਬ ਸਰਕਾਰ ਜਿਹੜੇ ਹਨ ਵਿਧਾਨ ਸਭਾ ਦੇ ਸਪੀਕਰ ਆ ਪੰਜਾਬ ਸਰਕਾਰ ਦੇ ਕੁਲਤਾਰ ਸਿੰਘ ਸੰਧਵਾ ਉਹਨਾਂ ਨੇ ਕਿਹਾ ਸੀਗਾ ਕਿ 4 ਮਹੀਨਿਆਂ ਦੇ ਵਿੱਚ ਪੰਜਾਬ ਦੇ ਵਿੱਚੋਂ ਚਿੱਟਾ ਖਤਮ ਕਰ ਦਿੱਤਾ ਜਾਊਗਾ ਨਸ਼ਾ ਖਤਮ ਕਰ ਦਿੱਤਾ ਜਾਊਗਾ 4 ਮਹੀਨੇ ਇੱਕ ਵਾਰ ਨਹੀਂ ਦੋ ਵਾਰ ਨਹੀਂ 4 ਮਹੀਨੇ 10 ਵਾਰ ਲੰਘ ਚੁੱਕੇ ਆ ਤੇ ਹੁਣ ਉਹ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਇਸ ਤੋਂ ਪਹਿਲਾਂ ਕੀ ਕਰ ਰਹੇ ਸੀ ਇਸ ਤੋਂ ਪਹਿਲਾਂ ਕੈਪਟਨ ਮਰਿੰਦਰ ਸਿੰਘ ਨੇ ਗੁਰਬਾਣੀ ਦੀ ਸੋਖਾ ਕੇ ਕਿਹਾ ਸੀਗਾ ਉਹਨੇ ਹਫ਼ਤਿਆਂ ਦੀ ਗੱਲ ਕੀਤੀ ਸੀ ਅਕਾਲੀ ਭਾਜਪਾ ਸਰਕਾਰ ਰਹੀ ਇੱਕ ਅੰਦੋਲਨ ਦੌਰਾਨ ਮੈਂ ਮੁਕਸਰ ਜੇਲ੍ਹ ਦੇ ਵਿੱਚ ਸੀ ਤਾਂ ਇੱਕ ਮੁੰਡਾ ਫਾਜ਼ਿਲ ਕਹਾਦਾ ਜਿਹੜਾ 12 ਸਾਲ ਦੀ ਕੈਦ ਭੁਗਤ ਰਿਹਾ ਸੀ ਬਾਰਡਰ ਪਾਰ ਤੋਂ ਚਿੱਟਾ ਲੈ ਕੇ ਆਉਂਦਾ ਸੀ ਉਧਰ ਵੇਚਦਾ ਸੀ ਸੀ ਇੱਕੋ ਬੈਰ ਤੁਸੀਂ ਉਹਨੇ ਬਹੁਤ ਸਾਰੀਆਂ ਗੱਲਾਂ ਦੱਸੀਆਂ ਕਿ ਇਹਦੇ ਚ ਪੁਲਿਸ ਬੀਐਸਐਫ ਸਾਰਾ ਕੁਝ ਰਲ ਮਿਲ ਕੇ ਚੱਲਦਾ ਇਨੂੰ ਕਿਸੇ ਜਿੰਨਾ ਚਿਰ ਇਹ ਪੈਸਾ ਕਮਾਉਣ ਵਾਲਾ ਸਿਸਟਮ ਆ ਜਿੰਦੇ ਪੈਸਾ ਹੀ ਪਿਓ ਆ ਉਹਨਾਂ ਸਮਾਂ ਨਸ਼ਾ ਨਹੀਂ ਰੁਕ ਸਕਦਾ ਉਹ ਕਹਿੰਦਾ ਅੰਬਰ ਸਰ ਜੇਲ੍ਹ ਤੋਂ ਬਦਲ ਕੇ ਇੱਥੇ ਆਇਆ ਜਦੋਂ ਅੰਬਰ ਸਰ ਤੋਂ ਅਰਣ ਜੀ ਇਤਲੀ ਚੋਣ ਹਾਰਿਆ ਲੋਕ ਸਭਾ ਦੀ ਤਾਂ ਉਹਨਾਂ ਨੂੰ ਲੱਗਿਆ ਕਿਉਂਕਿ ਕੇਂਦਰ ਚੋਂ ਵਜ਼ੀਰ ਬਣਾਉਣਾ ਸੀ ਵੀ ਹੀਠੀ ਹੋ ਗਈ ਭਾਜਪਾ ਜੀ ਵੀ ਕਾਰਨ ਬਣਿਆ ਵੀ ਅਕਾਲੀ ਭਾਜਪਾ ਸਰਕਾਰ ਦੇ ਵੇਲੇ ਚਿੱਟਾ ਬਹੁਤ ਆਇਆ ਇਸ ਕਰਕੇ ਜੇਤ ਲਈ ਹਾਰਿਆ ਇਹਦੇ ਖਿਲਾਫ ਕਾਰਵਾਈ ਕਰੋ ਕਹਿੰਦਾ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਇਨੇ ਲੋਕ ਫੜ ਫੜ ਕੇ ਸੁਟੇ ਗਏ ਉਹ ਕਹਿੰਦਾ ਜਿਸ ਬੈਰਕ ਦੇ ਵਿੱਚ ਮੈਂ ਸੀ ਜੇ ਕੋਈ ਜੇਲ੍ਹ ਗਿਆ ਹੋਏ ਗੱਲ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦਾ ਜਦੋਂ ਰਾਤ ਨੂੰ ਬੰਦੀ ਹੋ ਜਾਂਦੀ ਸੀ ਜਸ ਬੈਰਕ ਚੋਂ ਕਹਿੰਦਾ ਮੈਂ ਸੀ ਲੋਕ ਐ ਬੈਰਕ ਚ ਖੜੇ ਹੁੰਦੇ ਸੀ ਜਿਵੇਂ ਟ੍ਰੇਨ ਜਾਂ ਬੱਸ ਭਰੀ ਹੁੰਦੀ ਆ ਬੈਣ ਲਈ ਸੀਟ ਨਹੀਂ ਹੁੰਦੇ ਲਮਕਦੇ ਹੁੰਦੇ ਕਿਸੇ ਨੇ ਬਾਹ ਇਧਰ ਪਾੜੀ ਹੁੰਦੀ ਆ ਇਧਰੋਂ ਕੋਈ ਚੀਜ਼ ਨੂੰ ਹੱਥ ਪਾਇਆ ਹੁੰਦਾ ਐ ਕਹਿੰਦਾ ਬੈਰਕ ਚ ਖੜ ਖੜ ਕੇ ਰਾਤਾਂ ਲੋਕਾਂ ਨੇ ਕੱਟੀਆਂ ਤੇ ਕਹਿੰਦਾ ਜਿਹੜੇ ਉੱਥੇ ਬੈਰਕ ਚ ਪਹਿਲਾ ਸੀ ਹਵਾ ਲਾਤੀ ਜਾਂ ਕੈਦੀ ਜਿਹੜਾ ਉੱਥੇ ਉਹ ਸੀਮੈਂਟ ਦਾ ਬੈੱਡ ਬਣਿਆ ਜਿਹਨੂੰ ਜੇਲ੍ਹ ਦੀ ਭਾਸ਼ਾ 'ਚ ਖੱਡਾ ਕਹਿੰਦੇ ਆ ਕਹਿੰਦਾ ਜਿਨ੍ਹਾਂ ਕੋਲ ਉਹ ਖੱਡਾ ਸੀ ਤਾਂ ਕਹਿੰਦਾ ਇੰਨੇ ਜੇਲ੍ਹ ਚ ਲੋਕ ਤੂੜਤੇ ਉਸ ਖੱਡੇ ਤੇ ਰਾਤ ਨੂੰ ਸੌਣ ਦਾ 500 ਰੁਪਿਆ ਕਰਾਇਆ ਸੀ ਵੀ ਰਾਤ ਨੂੰ ਪੈਲੰਡੇ 500 ਰੁਪਿਆ ਜਦੋਂ ਤੜਕੇ ਬੈਰ ਖੋਲਦੀ ਸੀ ਬਾਹਰ ਜਾ ਕੇ ਮੈਦਾਨ ਚ ਲੋਕ ਡਿੱਗਦੇ ਸੀ ਖੁੱਲੇ ਚ ਪਰ ਕੀ ਉਹ ਸਰਕਾਰ ਨੇ ਚਿੱਟਾ ਖਤਮ ਕਰਤਾ ਨਸ਼ਾ ਖਤਮ ਕਰਤਾ ਤੋਂ ਇਹ ਲਗਾਤਾਰ ਸਰਕਾਰਾਂ ਹੁਣ ਇਹਨਾਂ ਨੇ ਯੋਧ ਨਸ਼ਾ ਵਿਰੋਧ ਕੇਂਦਰ ਜਿਹੜਾ ਛੇੜਿਆ ਉਹਦੇ ਤਹਿਤ ਸਾਡੇ ਇਸ ਵੀਰ ਦਾ ਜਿਹੜਾ ਸੀਗਾ ਬਠਿੰਡੇ ਦੀ ਪੁਲਿਸ ਨੇ ਕੋਹ ਕੋਹ ਕੇ ਜਿਹੜਾ ਸੀ ਕਤਲ ਕੀਤਾ ਤੇ ਕੱਲ ਨੂੰ ਡੈਡ ਲਾਈਨ ਆ ਕਿ ਪਰसों ਤੋਂ ਨਸ਼ਾ ਨਹੀਂ ਮਿਲਣਾ ਤੁਹਾਨੂੰ ਪਤਾ ਲੱਗ ਜੂ ਕਿ ਜੋ ਪਹਿਲੀਆਂ ਸਰਕਾਰਾਂ ਦੀ ਕਰਤੂਤ ਸੀ ਉਹੀ ਇਹਨਾਂ ਦੀ ਆ ਪੰਜਾਬ ਦੇ ਵਿੱਚ ਨਸ਼ਾ ਧੜਾ ਧੜ ਵਿਕ ਰਿਆ ਤੇ ਵਿਕਦੇ ਰਹਿਣਾ ਪੰਜਾਬ ਦਾ ਜੇਲ੍ਹਾਂ ਦਾ ਸਾਬਕਾ ਡੀਜੀਪੀ ਸ਼ਸ਼ੀ ਕਾਤ ਉਹ ਕਹਿੰਦਾ ਜਦੋਂ ਮੈਂ ਇੰਟੈਲੀਜੈਂਸੀ ਸੀ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਪਾਉਣੇ 200 ਬੰਦਿਆਂ ਦੀ ਲਿਸਟ ਦਿੱਤੀ ਕਿ ਪੰਜਾਬ ਦੇ ਆ ਸਿਆਸਤਦਾਨ ਆ ਪੁਲਿਸ ਅਧਿਕਾਰੀ ਆ ਜੇਲ੍ਹਾਂ ਦੇ ਸੁਪਰਡੈਂਟ ਡਿਪਟੀ ਸੁਪਰਡੈਂਟ ਆਹ ਸਿਆਸਤਦਾਰ ਇਹ ਪਾਉਣੇ 200 ਬੰਦਾ ਪੰਜਾਬ ਦੇ ਵਿੱਚ ਨਸ਼ੇ ਦਾ ਧੰਦਾ ਕਰ ਰਿਆ ਉਹ ਡੀਜੀਪੀ ਸ਼ਸ਼ੀकांत ਜਿਹੜੇ ਜੇਲ੍ਹਾਂ ਦੇ ਡੀਜੀਪੀ ਰਹਿ ਉਹਨਾਂ ਦੀ ਰਿਪੋਰਟ ਅੱਜ ਤੱਕ ਜਨਤਕ ਨਹੀਂ ਕੀਤੀ ਅੱਜ ਤੱਕ ਕਿਸੇ ਤੇ ਕਾਰਵਾਈ ਨਹੀਂ ਕੀਤੀ ਕਿਉਂਕਿ ਰਿਪੋਰਟ ਵਿੱਚਲੇ ਜਿਹੜੇ ਨਾਮ ਆ ਬਦਲ-ਬਦਲ ਕੇ ਪੰਜਾਬ ਦੀ ਸੱਤਾ ਤੇ ਕਾਬਜ਼ ਹੋ ਰਹੇ ਆ ਉਹ ਬਦਲ-ਬਦਲ ਕੇ ਐਸਐਚਓ ਤੋਂ ਡੀਐਸਪੀ ਐਸਐਸਪੀ ਡੀਆਈਜੀ ਬਣ ਰਹੇ ਆ ਇਸ ਕਰਕੇ ਸਾਨੂੰ ਇਹ ਸਮਝਣਾ ਪਏਗਾ ਕਿ ਜਿਹੜਾ ਇੱਕ ਬਹੁਤ ਵੱਡਾ ਭਲੇਖਾ ਕੇ ਪੁਲਿਸ ਤੁਹਾਡੀ ਰਾਖੀ ਕਰਦੀ ਆ ਪੁਲਿਸ ਕਿੰਨੀ ਕੁ ਰਾਖੀ ਕਰਦੀ ਆ ਪੁਲਿਸ ਨੇ ਜਿਸ ਤਰ੍ਹਾਂ ਸਾਡੇ ਨਰਿੰਦਰਦੀਪ ਦੀ ਰਾਖੀ ਕੀਤੀ ਆ ਦੇਖ ਲਿਆ ਸਾਹਮਣੇ ਇਹ ਆ ਉਹਦਾ ਰਾਖੀ ਕਰਨ ਦਾ ਤਰੀਕਾ ਜੇ ਕਿਤੇ ਸਾਨੂੰ ਲੋੜ ਆ ਕਿਸੇ ਨੇ ਕਹਿਤਾ ਤੁਸੀਂ ਆ ਕਹਿ ਦਿਓ ਸ਼ੈਰੀ ਲੋਕ ਕਿ ਚੋਰੀਆਂ ਹੋ ਰੀਆਂ ਦੁਕਾਨਾਂ ਦੇ ਤੁਹਾਨੂੰ ਕਹਿੰਦੇ ਚੌਂਕੀ ਦਾ ਰੱਖ ਲਓ ਤੁਸੀਂ ਵੀ ਤਾਂ ਰੱਖੇ ਹੋਏ ਆ ਕਿ ਤੁਸੀਂ ਸਿਰਫ ਇਹੀ ਕਰਨਾ ਕਿ ਢਿੱਡ 32 ਇੰਚ 34 ਇੰਚ 36 ਇੰਚ ਪਟਾਕਾ ਪੈਣ ਵਾਲਾ ਹੋ ਜਾਂਦਾ ਹਰਾਮ ਦੀਆਂ ਖਾ ਖਾ ਕੇ ਪਰ ਰੱਖੀ ਤੁਸੀਂ ਜਿਹੜੀ ਆ ਲਟੇਰਿਆਂ ਚੋਰ ਚੱਕਾਂ ਦੀ ਆ ਕਰਦੇ ਆ ਸਾਨੂੰ ਕਹਿੰਦੇ ਚੌਂਕੀ ਦਾ ਰੱਖ ਲਓ ਦੁਕਾਨਦਾਰ ਦੁਕਾਨਾਂ ਦੀ ਰੱਖੀ ਵਾਸਤੇ ਜੇ ਪਿੰਡ ਚ ਲੋੜ ਪੈ ਜੇ ਠਿਕਰੀ ਪੈਰਾ ਲਾਓ ਵਾਰੀ ਵਾਰੀ ਕਦੇ ਮੁੱਖ ਮੰਤਰੀ ਨੂੰ ਕਿਹਾ ਮਿੱਤੂ ਠਿਕਰੀ ਪੈਰਾ ਲਾ ਲਾ ਉਸ ਤੋਂ ਦੇ ਮਗਰ ਸੈਕਣੇ ਤੁਰੇ ਫਿਰਦੇ ਹੋ ਕਦੇ ਕਿਸੇ ਐਮਐਲਏ ਨੂੰ ਕਿਹਾ ਕਿ ਠਿਕਰੀ ਪੈਰਾ ਲਾਲਾ ਵੀ ਉਹਦੇ ਮਗਰ ਸੈਂਕੜੇ ਤੁਰੇ ਫਿਰਦੇ ਹੋ ਸਿਰਫ ਤੇ ਸਿਰਫ ਹੱਕ ਮੰਗਦੇ ਲੋਕਾਂ ਤੇ ਡਾਂਗ ਮਾਰਨੀ ਉਹਨਾਂ ਨੂੰ ਤੜਸਾਉਣਾ ਤੇ ਜਦੋਂ ਪੁਲਿਸ ਦੀ ਦਹਿਸ਼ਤ ਪਾਉਣੀ ਹੁੰਦੀ ਆ ਉਹਦੇ ਚ ਬੇਗੁਨਾਹ ਤੇ ਇਨੋਸੈਂਟ ਲੋਕਾਂ ਨੂੰ ਇਸ ਤਰ੍ਹਾਂ ਕਤਲ ਕਰਨਾ ਕਿ ਲੋਕ ਪੁਲਿਸ ਨੂੰ ਵੇਖ ਕੇ थर-थर ਕੰਬਣ ਇਹ ਸੁਤੇਸਦ ਨਹੀਂ ਹੋ ਰਿਹਾ ਜਦੋਂ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਗ੍ਰਹਿ ਮੰਤਰੀ ਵੀ ਆ ਜਦੋਂ ਇਹ ਕਹਿੰਦਾ ਕਿ ਪੀਲਾ ਪੰਜਾ ਚੱਲੂਗਾ ਜਦੋਂ ਇਨਕਾਊਂਟਰ ਕਰਨ ਵਾਸਤੇ ਕਰਨ ਵਾਲਿਆਂ ਲਈ ਉਹ 10-10 ਲੱਖ ਦੇ ਇਨਾਮ ਦਾ ਐਲਾਨ ਦਾ ਜਿਹੜੇ ਪੁਲਿਸ ਵਾਲਾਂ ਦੇ ਲੋਕਾਂ ਦੇ ਦੋਸ਼ ਆ ਉਹਨੂੰ ਐਸਐਸਪੀ ਤੋਂ ਡੀਆਈਜੀ ਪ੍ਰਮੋਟ ਕਰਦਾ ਤਾਂ ਫਿਰ ਜਿਹੜਾ ਇਹ ਸਰਕਾਰੀ ਅੱਤਵਾਦ ਖਾਕੀ ਵਰਦੀ ਚ ਚੱਲ ਰਿਹਾ ਫਿਰ ਉਸ ਅੱਤਵਾਦੀ ਗ੍ਰੋਹ ਦਾ ਸਰਗਣਾ ਪੰਜਾਬ ਦਾ ਮੁੱਖ ਮੰਤਰੀ ਆ ਇਸ ਕਰਕੇ ਕੋਈ ਵੀ ਆਪਣੇ ਗ੍ਰੋਹ ਦੀਆਂ ਕਾਰਵਾਈਆਂ ਤੇ ਅਫਸੋਸ ਨਹੀਂ ਪ੍ਰਗਟ ਕਰਦਾ ਹੁੰਦਾ ਕੋਈ ਵੀ ਆਪਣੇ ਗ੍ਰੋਹ ਦੀਆਂ ਕਾਰਵਾਈਆਂ ਰੋਕਦਾ ਨਹੀਂ ਹੁੰਦਾ ਤੇ ਜਿਵੇਂ ਪਹਿਲੇ ਬਲਾਰਿਆਂ ਨੇ ਕਿਹਾ ਕਿਸਾਨ ਨਿੱਤਰੇ ਕਾਰਪੋਰੇਟ ਦੇ ਖਿਲਾਫ ਕਿਸਾਨ ਜਥੇਬੰਦੀਆਂ ਤੇ ਇੱਥੇ ਵੀ ਆਈਆਂ ਇਹਦੇ ਵਿੱਚ ਕਿਸਾਨ ਜਿੱਥੇ ਬੰਦੀਆਂ ਦਾ ਕੀ ਹਿੱਤ ਆ? ਇਹੀ ਹਿੱਤਾਂ ਨਾ ਕਿ ਇਨਸਾਫ਼ ਮਿਲੇ ਪਰਿਵਾਰ ਨੂੰ। ਅਸਲ ਦੇ ਵਿੱਚ ਕੀ ਕਿ ਜੋ ਕਾਰਪੋਰੇਟ ਦਾ ਪੂਰੀ ਦੁਨੀਆ ਚ ਕਿਨਾਰਾ ਆ ਕੇ ਗੈਟ 빅 ਔਰ ਗੈਟ ਆਊਟ। ਕਿਸੀ ਲੱਖ ਕਿੱਲੇ ਦਾ ਫਾਰਮ ਬਣਾਉਣਾ, ਬਿਲ ਗੇਟਸ ਕੋਲੇ 4 ਲੱਖ ਕਿੱਲਾ ਜ਼ਮੀਨ ਆ। ਉਹ ਛੋਟੇ ਦਰਮਿਆਨੇ ਨੂੰ ਖੇਤੀ ਚੋਂ ਬਾਹਰ ਕਰਨਾ ਚਾਹੁੰਦੇ ਆ। ਇੱਥੇ ਵੱਡੇ ਮਾਲ ਖਲਣੇ ਆ। ਛੋਟੇ ਦਰਮਿਆਨੇ ਦੁਕਾਨਦਾਰ ਨੂੰ ਬਾਹਰ ਕਰਨਾ ਚਾਹੁੰਦੇ ਵੱਡੇ ਮਾਲ ਹੀ ਖੋਲਣਾ ਚਾਹੁੰਦੇ ਆ ਜਿੱਥੇ 500 ਬੰਦਾ ਆਪਣੀ ਰੋਜੀ ਰੋਟੀ ਕਮਾ ਰਿਹਾ ਉੱਥੇ ਕਮਾਲ ਖੁੱਲ ਜਾਂਦਾ ਦੋ ਗੇਟ ਆ ਦੋ ਸਕਿਉਰਟੀ ਵਾਲਿਆ ਅੰਦਰ ਜਾਓ ਔਰ ਰੇੜੀ ਵਾਲੀ ਟੋਕਰੀ ਮਤਲਬ ਟੋਕਰੀ ਜੀ ਲਓ ਦੋ ਬੰਦੇ ਬਿੱਲ ਕੱਟਣ ਵਾਲੇ ਤੇ ਚਾਰ ਬੰਦੇ ਉਹ ਕੰਪਨੀ ਵਾਲੇ ਕੰਮ ਚਲਾ ਰਹੇ ਕੁੱਲ ਦੁਨੀਆ ਦਾ ਜਿਹਨਾਂ ਆਪੋ ਤੁਲ ਮੁਲਕ ਦਾ ਜਿਹੜਾ ਅਪੋਰਚੂਨ ਦਾ ਸਾਡਾ ਕਾਰੋਬਾਰ ਆ ਇਕੱਲੀ ਵਾਰਡ ਮਾਰਟੀ ਦਾ ਵਾਲਮਾਰਟ ਕੰਪਨੀ ਦਾ ਇਹਨਾਂ ਕਾਰੋਬਾਰ ਆ ਉਹ ਸਾਨੂੰ ਆਪ ਚ ਬਣਾ ਕੇ ਪਿੰਡੂ ਵਰਸਸ ਸ਼ਹਿਰੀ ਬਣਾ ਕੇ ਦੁਕਾਨਦਾਰ ਵਰਸਸ ਕਿਸਾਨ ਬਣਾ ਕੇ ਧਰਮ ਦੇ ਨਾਂ ਤੇ ਜਾਤਾਂ ਦੇ ਨਾਮ ਤੇ ਸਾਨੂੰ ਪਾੜ ਕੇ ਅਸੀਂ ਸਾਰੇ ਕਿਰਤੀ ਲੋਕ ਆ ਕੋਈ ਖੇਤੀ ਕਰਕੇ ਕੋਈ ਮਜ਼ਦੂਰੀ ਕਰਕੇ ਕੋਈ ਦਿਆਂ ਦੁਕਾਨਦਾਰੀ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਆ ਸਾਡਾ ਵੀਰ ਵੀ ਅਧਿਆਪਨ ਦਾ ਕਿੱਤਾ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਆ ਸੀ ਪਰ ਇਹ ਸਾਰਾ ਖੁਸ਼ ਪੀੜਤ ਲੋਕਾਂ ਨੂੰ ਪੀੜਤ ਲੋਕਾਂ ਦੇ ਖਿਲਾਫ ਖੜਾ ਕਰਕੇ ਅੱਜ ਵੀ ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਇਸ ਤਰ੍ਹਾਂ ਲੱਗਦਾ ਨਹੀਂ ਜਿਵੇਂ ਮੁੱਖ ਮੰਤਰੀ ਦਾ ਬਿਆਨ ਹੋਵੇ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਮਾਨਸਿਕ ਤਵਾਜੁਨ ਗਵਾ ਚੁੱਕੇ ਵਿਅਕਤੀ ਦਾ ਬਿਆਨ ਆ ਕਿ ਉਹਨੂੰ ਸੁਪਣੇ ਦੇ ਵਿੱਚ ਵੀ ਕਿਸਾਨ ਜਿੱਥੇ ਬੰਨੀਆਂ ਦਿਸਦੀਆਂ ਨੇ ਕਹਿੰਦਾ ਮੈਂ ਖੁੱਲੀ ਬਹਿਸ ਵਾਸਤੇ ਤਿਆਰ ਆ ਜੁਗਤ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਜਦੋਂ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਪੁਲਿਸ ਦੀਆਂ ਧਾੜਾਂ ਸਾਡੇ ਤੇ ਚੜਾਈਆਂ ਇਹ ਕਿਹਾ ਕਿ ਇੱਕ ਵੀ ਮੰਗ ਪੰਜਾਬ ਸਰਕਾਰ ਨਾਲ ਸੰਬੰਧਿਤ ਨਹੀਂ ਹੈ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਕਹਿੰਦਾ ਕਿ ਐਗਰੀਕਲਚਰ ਜੇ ਸਟੇਟ ਸਬਜੈਕਟ ਖੇਤੀਬਾੜੀ ਸੂਬੇ ਦਾ ਅਧਿਕਾਰ ਖੇਤਰਾ ਤੇ ਫਿਰ ਖੇਤੀ ਨਾਲ ਜੁੜੀਆਂ ਮੰਗਾ ਸੂਬੇ ਨਾਲ ਜੁੜੀਆਂ ਕਿਵੇਂ ਨਹੀਂ ਹੋ ਸਕਦੀਆਂ ਅਸੀਂ ਖੁੱਲੀ ਬਹਿਸ ਦੀ ਚੁਣੌਤੀ ਦਿੱਤੀ ਚੰਡੀਗੜ੍ਹ ਦੇ ਕਿਸਾਨ ਭਾਵਨ ਚ ਮੁੱਖ ਮੰਤਰੀ ਦੀ ਕੁਰਸੀ ਲਾ ਕੇ ਰੱਖੀ ਤੇ ਇਸ ਬੁਜ਼ਦਿਲ ਤੇ ਨਲਾਇਕ ਆਦਮੀ ਚ ਜੁਰਤ ਨਹੀਂ ਸੀ ਕਿ ਬੈਸਾ ਕੇ ਕਰ ਸਕਦਾ ਹੁਣ ਵੀ ਬਾਦਕਾਰ ਚ ਬੋਲ ਰਿਹਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਚਾਹੁੰਦਾ ਖੜਾ ਕਿਸੇ ਮੁੱਦੇ ਤੇ ਨਸ਼ਿਆਂ ਤੇ ਬਹਿਸ ਕਰਨੀ ਚਾਹੁੰਦਾ ਕਿਹੜੇ ਤੇ ਮੁੱਦੇ ਤੇ ਕਰਨੀ ਚਾਹਣਾ ਕਿਸਾਨਾਂ ਦਾ ਭਲਾ ਕਰਤਾ ਤੂੰ ਦੁਕਾਨਦਾਰਾਂ ਦਾ ਭਲਾ ਕਰਤਾ ਦੱਸ ਕਿੰਦਾ ਭਲਾ ਕੀਤਾ ਕਿਹੜੇ ਮੁੱਦੇ ਤੇ ਬਹਿਸ ਕਰਨੀ ਆ ਹਰ ਮੁੱਦੇ ਤੇ ਤੁਹਾਡੀ ਸਰਕਾਰ ਫੇਲ ਹੋ ਚੁੱਕੀ ਆ ਇੱਕ ਜ਼ਬਰ ਦਾ ਕਹਾੜਾ ਜਿਹੜਾ ਪੂਰੇ ਪੰਜਾਬ 'ਚ ਜਿਸ ਤਰ੍ਹਾਂ ਕੇਂਦਰ ਸਰਕਾਰ ਚਲਾ ਰਹੀ ਹੈਗੀ ਆ ਕਾਨੂੰਨ ਆਗੇ ਬੀ ਐਨ ਐਸ ਦਾ ਸੈਕਸ਼ਨ 113 ਜਿਹੜਾ ਹਰ ਵਿਰੋਧ ਪ੍ਰਦਰਸ਼ਨ ਨੂੰ ਅੱਤਵਾਦੀ ਸਰਗਰਮੀ ਚ ਘੇਰੇ ਚ ਲੈ ਕੇ ਆਉਂਦਾ ਇਹਦੇ ਖਿਲਾਫ ਸਾਨੂੰ ਇਕੱਠੇ ਹੋਣ ਤੇ ਬੋਲਣ ਦੀ ਜ਼ਰੂਰਤ ਆ ਤੇ ਆਖਰੀ ਗੱਲ ਜਿਸ ਮੁੱਦੇ ਲਈ ਅਸੀਂ ਇਕੱਠੇ ਹੋਏ ਆ ਕਿ ਉਹ ਦੋਸ਼ੀ ਪੁਲਿਸ ਅਧਿਕਾਰੀਆਂ ਤੇ ਕਤਲਦਾਰ ਪਰਚਾ ਦਰਜ ਕਰਕੇ ਉਹ ਸਾਡੇ ਵੀਰ ਦੇ ਭੋਗ ਤੋਂ ਪਹਿਲਾਂ ਜੇਲ੍ਹ ਦੇ ਵਿੱਚ ਛੁੱਟੇ ਹੋਣੇ ਚਾਹੀਦੇ ਆ ਜਿਹੜੇ ਪੁਲਿਸ ਅਧਿਕਾਰੀ ਵਾਰ-ਵਾਰ ਪਰਿਵਾਰ ਨਾਲ ਗੱਲਾਂ ਕਰ ਰਹੇ ਆ ਉਹ ਪਈਆ ਉਹਨਾਂ ਨੂੰ ਕਤਲ ਦੇ ਪਰਚੇ 'ਚ ਜੇਲ੍ਹ 'ਚ ਛੱਡ ਕੇ ਆਉਣ ਸਮੇਤ ਸੀਆਈਏ ਸਟਾਫ ਦਾ ਜਿਹੜਾ ਇੰਚਾਰਜ ਆ ਉਹਦੇ ਸਮੇਤ ਇਸ ਮਾਮਲੇ ਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ ਟਾਈਮ ਬౌੰਡ ਹੋਣੀ ਚਾਹੀਦੀ ਆ ਕਿਉਂਕਿ ਪੁਲਿਸ ਨੇ ਆਪਣੇ ਹੀ ਲੋਕਾਂ ਨੂੰ ਬਚਾਉਣਾ ਉਹਨੇ ਕਾਰਵਾਈ ਨਹੀਂ ਕਰਨੀਗੀ ਅਕ ਜਿਹੜੀਆਂ ਪਰਸੋਂ ਅਖਬਾਰਾਂ 'ਚ ਖਬਰਾਂ ਲੱਗੀਆਂ ਇੱਕ ਮੁੰਡੇ ਨੂੰ ਨੱਕ ਤੇ ਮੂੰਹ 'ਚ ਪਾਣੀ ਪਾ ਕੇ ਜਿਸ ਤਰ੍ਹਾਂ ਤੜਫਾ ਕੇ ਮਾਰਿਆ ਬਾਅਦ 'ਚ ਸਿੱਟ ਦਿੱਤਾ ਗਿਆ ਪਾਣੀ 'ਚ ਕੇ ਵੀ ਇਹ ਡੁੱਬ ਕੇ ਮਰਿਆ ਉਹ ਜੁਡੀਸ਼ੀਅਲ ਇਨਕੁਆਰੀ ਹੋਈ ਉਹਦੇ 'ਚੋਂ ਪਤਾ ਲੱਗਾ ਕਿ ਇਹ ਬੰਦੇ ਨੂੰ ਪਹਿਲਾਂ ਮਾਰਿਆ ਇਹਨਾਂ ਨੇ ਫੇਰ ਪਾਣੀ 'ਚ ਸੁੱਟਿਆ ਪੁਲਿਸ ਨੇ ਜਾਂਚ ਨਹੀਂ ਕਰਨੀ ਜੁਡੀਸ਼ੀਅਲ ਇਨਕੁਆਰੀ ਇਹ ਨਹੀਂ ਕਿ ਸਭ ਕੁਝ ਹੋਦਰਹੀਂ ਠੀਕ ਹੋ ਜਾਊਗਾ ਪਰ ਇਹਨਾਂ ਦੇ ਮੁਕਾਬਲ ਤਾਂ ਇੱਕ ਆਸ ਹੋਊਗੀ ਸਾਨੂੰ ਇਨਸਾਫ ਤੇ ਪਰਿਵਾਰ ਨਰਿੰਦਰਦੀਪ ਦੀ ਧਰਮ ਪਤਨੀ ਨੂੰ ਸਰਕਾਰੀ ਨੌਕਰੀ ਤੇ ਪਰਿਵਾਰ ਨੂੰ ਠੁਕਵਾ ਮੁਆਵਜ਼ਾ ਦਿੱਤਾ ਜਾਵੇ ਕਿਉਂਕਿ ਉਸ ਪਰਿਵਾਰ ਦਾ ਜਿਹੜਾ ਰੋਟੀ ਕਮਾਉਣ ਵਾਲਾ ਬੱਚਾ ਸੀਗਾ ਬੰਦਾ ਸੀਗਾ ਉਹ ਤੁਸੀਂ ਕੋ ਕੋ ਕੇ ਜਿਹੜਾ ਸੀਗਾ ਮਾਰ ਦਿੱਤਾ ਤੋਂ ਅੱਜ ਜਿਸ ਤਰ੍ਹਾਂ ਗੋਨੇਆਂਾਂ ਦੇ ਸਾਡੇ ਦੁਕਾਨਦਾਰ ਵੀਰਾਂ ਨੇ ਸਾਡੇ ਰੇੜੀ ਵਾਲੇ ਵੀਰਾਂ ਨੇ ਸਾਡੇ ਵਪਾਰੀ ਵੀਰਾਂ ਨੇ ਇਸ ਪਰਿਵਾਰ ਦੇ ਨਾਲ ਇੱਕ ਮੁਖਤਾ ਪ੍ਰਗਟ ਕੀਤੀ ਆ ਇਹ ਗੋਨਿਆਣਾ ਮੰਡੀ ਬਾਰੇ ਸੁਣਿਆ ਸੀ ਕਿ ਬਹੁਤ ਜ਼ੁਰਤ ਵਾਲੇ ਲੋਕਾਂ ਦਾ ਹੱਕ ਸੱਚਲੀ ਖਾਦੇ ਆ ਆ ਸਾਡੇ ਅਜ ਆਉਣ ਤੋਂ ਪਹਿਲਾਂ ਇੱਥੇ ਤੁਸੀਂ ਦਿਖਾਤਾ ਠੀਕ ਹੈ ਕੁਝ ਲੋਕਾਂ ਨੇ ਖੁੱਲੀਆਂ ਦੁਕਾਨਾਂ ਪਰ ਜਦੋਂ ਅਪੀਲ ਕੀਤੀ ਉਹਨਾਂ ਨੇ ਵੀ ਬੰਦ ਕਰਤੀਆਂ ਜਿਵੇਂ ਪਹਿਲੇ ਬਲਾਰੇ ਕਹਿ ਕੇ ਗਏ ਆ ਜੇ ਪਰਿਵਾਰ ਨਾਲ ਬਹੁਤ ਮਿੱਠੇ ਪਿਆਰੇ ਹੋਣਗੇ ਪਰਿਵਾਰ ਵਾਲਿਆਂ ਨੂੰ ਬੇਨਤੀ ਆ ਲਲਟ ਰਹੋ ਇਹ ਜਦੋਂ ਇਹ ਚੜੇ ਹੋਣ ਤਾਂ ਇਹਨਾਂ ਰਗਾ ਕਸਾਈ ਕੋਈ ਨਹੀਂ ਤੇ ਜਦੋਂ ਇਹ ਫਸ ਜਾਣ ਫਿਰ ਇਹ ਕਿਸੇ ਪੱਦਰ ਤੱਕ ਵੀ ਮਿੰਤਾ ਕਰਨ ਤੱਕ ਜਾਂਦੇ ਹਨ ਚ ਰੀੜ ਦੀ ਹੱਡੀ ਨਹੀਂ ਹੁੰਦੀ ਇਹ ਗਲੀ ਦੇ ਜਿਹੜੇ ਨਾਲੀ ਦੇ ਕੀੜੇ ਨਹੀਂ ਹੁੰਦੇਗੇ ਜਿਨ੍ਹਾਂ ਚ ਕੋਈ ਹੱਡੀ ਨਹੀਂ ਹੁੰਦੀ ਜੀ ਇਹਨਾਂ ਦੀ ਕੋਈ ਰੀੜ ਨਹੀਂ ਹੁੰਦੀ ਜਿੱਥੇ ਕੋਹ ਉੱਥੇ ਪਰਿਵਾਰਾਂ ਸਮੇਤ ਵਿਸ਼ਣ ਤੱਕ ਜਾਂਦੇ ਮਾਫੀ ਮੰਗਣ ਤੱਕ ਜਾਂਦੇ ਆ ਇਨਾਂ ਦੇ ਮਗਰਮੱਛੀ ਹੰਝੂਆਂ ਤੇ ਇਹਨਾਂ ਦੀ ਕਿਸੇ ਗੱਲ ਤੇ ਯਕੀਨ ਨਾ ਕਰਿਓ ਜਿੰਨਾ ਸਮਾਂ ਸਾਡੇ ਵੀਰ ਦੇ ਕਾਤਲ ਕਤਲ ਦੇ ਪਰਚੇ ਤੇ ਜੇਲ੍ਹ ਚ ਨਹੀਂ ਸਿੱਟੇ ਜਾਂਦੇ ਤੇ ਬਾਕੀ ਮੰਗਾ ਨਹੀਂ ਮੰਨੀਆਂ ਜਾਂਦੀਆਂ ਕਹਿੰਦਾ ਕਹੋਂਦਾ ਭਾਵੇਂ ਆਜੇ ਕਰਨਲ ਬਾੜ ਦੀ ਪਤਨੀ ਨੂੰ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਸੀ ਤੇ ਜਿਸ ਐਸਐਸਪੀ ਦੇ ਖਿਲਾਫ ਉਹਦਾ ਗਿਲਾ ਸੀ ਸ਼ਿਕਾਇਤ ਸੀ ਮੁੱਖ ਮੰਤਰੀ ਨੇ ਕਰਨਲ ਬਾਠ ਦੀ ਪਤਨੀ ਜੋ ਵਾਦਾ ਕੀਤਾ ਪੂਰਾ ਨਹੀਂ ਕੀਤਾ ਹਾਂ ਉਸ ਐਸਐਸਪੀ ਨੂੰ ਡੀਆਈਜੀ ਜ਼ਰੂਰ ਬਣਾ ਦਿੱਤਾ ਤੇ ਆ ਬਠਿੰਡੇ ਦੀ ਐਸਐਸਪੀ ਨੂੰ ਵੀ ਡੀਆਈਜੀ ਬਣਾਉਣਾ ਇੱਥੇ ਤੁਸੀਂ ਇੱਥੇ ਮੈਂ ਪਰ ਰੋਕ ਸਕਦੇ ਹੋ ਕਾਰਵਾਈ ਕਰਾ ਸਕਦੇ ਹੋ ਤਾਂ ਕਿਸੇ ਸਿਆਸੀ ਪਾਰਟੀ ਜਿਹੜੇ बार-ਬਾਰ ਸੱਤਾ ਚਾਉਣ ਲਈ ਫਿਰਦੇ ਆ ਕਿਸੇ ਫੋੜ ਤੋਂ ਨਹੀਂ ਤੁਹਾਡਾ ਕਟ ਤੁਹਾਡਾ ਏਕਾ ਤੁਹਾਡਾ ਭਾਈਚਾਰਾ ਅਸੀਂ ਪਿੰਡਾਂ ਵਾਲੇ ਸ਼ਹਿਰਾਂ ਵਾਲੇ ਦੁਕਾਨਦਾਰ ਕਿਸਾਨ ਮਜ਼ਦੂਰ ਇਹ ਕਿਸੇ ਨਾਲ ਵੀ ਵਾਪਰ ਸਕਦਾ ਇਹ ਕਤਲ ਨੇ ਸਾਫਤ ਕਰਤਾ ਕਿਸੇ ਬੰਦੇ ਨੂੰ ਨਾ ਪੰਜਾਬ ਨੇ ਜਗਾ ਪੁਲਿਸ ਨੇ ਜਗਾ ਦੇਖਣੀ ਨਾ ਵਜ੍ਹਾ ਦੇਖਣੀ ਕਿਸੇ ਬੰਦੇ ਨੂੰ ਕਿਸੇ ਵੇਲੇ ਕਿਸੇ ਜਗਾ ਕੋ ਕੋ ਕੇ ਤਰਫਾ ਤਰਫਾ ਕੇ ਮਾਰ ਸਕਦਾ ਇਸ ਕਰਕੇ ਇਸ ਅੱਗ ਨੂੰ ਇਹ ਨਾ ਸਮਝੀਏ ਕਿ ਇਸ ਪਰਿਵਾਰ ਚ ਲੱਗੀ ਐ ਇਹ ਅੱਗ ਜੇ ਨਾ ਬੁਝਾਈ ਇਹਨੇ ਪਤਾ ਨਹੀਂ ਕਿੱਥੇ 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 ਜਿਹੜਾ ਹੈਗਾ ਫੈਲਣਾ ਆਓ ਇਹਨੂੰ ਰਲ ਮਿਲ ਕੇ ਸਾਰੇ ਰੁਕੀਏ ਤੁਹਾਡਾ ਏਕਾ ਤੁਹਾਡੀ ਤਾਕਤ ਹੀ ਪਰਿਵਾਰ ਨੂੰ ਇਨਸਾਫ ਦਵਾ ਸਕਦੀ ਆ ਉਹੀ ਇਸ ਕੁਰਸੀਆ ਸਟੇਟ ਦੇ ਖਨਾਸ ਜਿਹੜੀ ਆ ਉਹ ਚਟਾਨ ਮਰ ਕੇ ਖਾ ਸਕਦੀ ਆ ਇਹਨੀਆਂ ਬੇਨਤੀਆਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ